ਮਿਲੀ ਤਾਂ ਸਾਡੇ ਲੋਕ ਭਲਾਈ ਬਾਪੂ ਮੰਡਲ ਦੇ ਸਾਰੇ ਮੈਂਬਰਾਂ ਨੇ ਇਹ ਪ੍ਰੋਗਰਾਮ ਦਾ ਜਿਹੜਾ ਸੀ ਸਾਰਾ ਲਗਭਗ ਅਚਾਨਕ ਹੀ ਸਾਰਾ ਵੇਰਵੇ ਦੇ ਨਾਲ ਬਣਾ ਲਿਆ। ਤੇ ਨਾਲ ਲੱਗਦਾ ਵੀ ਜਿਹੜਾ ਮੀਟਿੰਗ ਵੀ ਸਾਡੀ ਮਹੀਨੇਵਾਰ ਹੁੰਦੀ ਆ ਤੇ ਨਾਲ ਜਿਹੜੀ ਲੜਕੇ ਦੀ ਖੁਸ਼ੀ ਸੀ ਬੇਟੇ ਦੋਹਤਰੇ ਦੀ, ਉਹਦਾ ਵੀ ਨਾਲ ਹੀ ਪ੍ਰੋਗਰਾਮ ਇਹਨਾਂ ਦਾ ਨਾਲ ਹੋ ਗਿਆ। ਸੋ ਬਹੁਤਾ ਨਾ ਅੱਜ ਸਾਰੇ ਜਿਹੜੇ KL ਚਾਂਦ ਦੇ ਕਮੇਟੀ ਦੇ ਮੈਂਬਰ ਜਿੰਨੇ ਸਾਰੇ ਆਏ ਆ ਬੰਟੀ ਜੀ ਦੇ ਨਾਲ, ਮੈਂ ਪਹਿਲਾਂ ਤਾਂ ਉਹਨਾਂ ਦਾ ਸਾਰਿਆਂ ਦਾ ਇੱਥੇ ਜੀ ਆਇਆਂ ਕਹਿੰਦਾ, ਉਹਨਾਂ ਨੂੰ welcome ਕਹਿੰਦਾ ਲੋਕ ਭਲਾਈ ਬਾਪੂ ਮੰਡਲ ਵੱਲੋਂ। ਤਾਂ ਇੱਥੇ ਜਿਹੜੇ ਇਹਨਾਂ ਨੇ ਕੰਮ ਕਰਨੇ ਸ਼ੁਰੂ ਕੀਤੇ ਸੀ ਲੋਕ ਭਲਾਈ ਦੇ ਕੰਮਾਂ ਦੇ, ਜਿੱਦਾਂ ਬੇਸਹਾਰਿਆਂ ਨੂੰ, ਅਪਾਹਜ ਹੋਏ ਲੋਕਾਂ ਨੂੰ ਇਹ ਜਿਹੜੇ ਟਰਾਈਸਾਈਕਲ ਦਿੰਦੇ ਆ, ਯਾਨੀ ਕਿ ਕਿੰਨੀ ਮੁਸ਼ਕਲ ਨਾਲ ਇਹਨਾਂ ਨੇ ਆਪਣੀ ਜਿਹੜੀ ਕਲੈਕਸ਼ਨ ਕਰਦੇ ਦੇਸਾਂ ਪ੍ਰਦੇਸਾਂ ਚੋਂ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਕੱਢ ਕੇ ਇਹਨਾਂ ਦੇ ਨਾਲ ਹਿੱਸੇ ਨਾਲ ਸਹਿਯੋਗ ਕਰਦੇ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਪਰ ਸਾਨੂੰ ਵੀ ਇਹਨਾਂ ਤੋਂ ਪ੍ਰੇਰਣਾ ਮਿਲੀ। ਮੈਂ ਇੱਕ ਦੋ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਮੈਂ ਕਿਹਾ ਅਸੀਂ ਵੀ ਥੋੜ੍ਹੀ ਬਹੁਤੀ ਕਰਕੇ ਲੋਕ ਭਲਾਈ ਦੇ ਕੰਮ ਕਰ ਸਕਦੇ ਆ। ਸੋ ਅੱਗੇ ਵੀ ਅਸੀਂ ਇੱਕ ਦੋ ਪ੍ਰੋਜੈਕਟ ਇਹਨਾਂ ਨਾਲ ਸਾਂਝੇ ਕੀਤੇ ਆ। ਚੇਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਇਹ ਦੇ ਕੇ ਆਏ ਆ। ਉਹਨਾਂ ਦੇ ਨਾਲ ਉੱਧਰਲੇ ਏਰੀਏ ਦੇ ਵਿੱਚ ਇੰਨਾ ਪ੍ਰਭਾਵ ਪਿਆ ਵੀ ਲੋਕ ਭਲਾਈ ਦੇ ਕੰਮਾਂ ਦਾ ਕਈ ਵਾਰੀ ਸ਼ਲਾਘਾ ਉਹਨਾਂ ਨੇ ਹੋਰ ਕੀਤੀ ਤੇ ਹੋਰ ਵੀ ਬੱਚਿਆਂ ਦਾ ਕੀਤਾ, ਜਿਹੜੀ ਇਹਨਾਂ ਨਾਲ ਮੈਂ ਸਾਂਝ ਪਾਵਾਂਗਾ। ਸੋ ਇਹ ਹਰ ਵਕਤ ਸਾਡੇ ਨਾਲ ਇਹ ਜਿਹੜੇ ਇੱਦਾਂ ਜਿਹਨੂੰ ਲੋਕ ਬੇਸਹਾਰਾ ਲੋਕ ਆ, ਜਿਨ੍ਹਾਂ ਦੇ ਅਪਾਹਜ ਹੋਏ ਆ, ਉਹਨਾਂ ਲਈ ਇਹ ਟਰਾਈਸਾਈਕਲ ਦੀ ਜਿਹੜੀ ਇਹ ਲੈ ਕੇ ਆਏ ਆ, ਜਿਹੜੇ ਇਹਨਾਂ ਨੇ ਕੰਮ ਸ਼ੁਰੂ ਕੀਤੀ ਆ, ਮੁਹਿੰਮ ਸ਼ੁਰੂ ਕੀਤੀ ਆ ਵੀ ਬੱਚਿਆਂ ਨੂੰ ਜਿਹੜੇ ਆ ਲੱਤਾਂ ਅੰਗ ਦਿੰਦੇ ਆ। ਤੋ ਸੋ ਇਹ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਲੋਕ ਭਲਾਈ ਦੇ ਬਾਪੂ ਮੰਡਲ ਦੇ ਵੱਲੋਂ ਇੱਥੇ ਆਇਆ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤਾਂ ਸਾਡਾ ਜਿਹੜਾ ਇੱਥੇ ਦਾ ਅੱਜ ਦਾ ਪ੍ਰੋਗਰਾਮ ਸੀ ਵੀ ਇਹ ਵੀ ਇੱਦਾਂ ਹੀ ਜਿਹੜੇ ਆਪਾਂ ਰਾਸ਼ਨ ਦੇਈਦਾ ਜਾਂ ਬੇਸਹਾਰੇ ਜਿਨ੍ਹਾਂ ਦੀਆਂ ਛੱਤਾਂ ਢਹਿ ਗਈਆਂ ਉਹਨਾਂ ਦੇ ਛੱਤਾਂ ਦੇ ਜਿਹੜੇ ਦਿੱਤੇ ਆ, ਜਾਂ ਕਿਸੇ ਦੇ ਪੜ੍ਹਾਈ ਦਾ ਕਾਰਜ ਆ, ਜਾਂ ਕਿਸੇ ਦੀ ਦਵਾਈ ਦਾ ਕਾਰਜ ਆ, ਹਰ ਕੋਈ ਵੀ ਕੰਮ ਹੋਵੇ ਜਿਹਦਾ ਭਲਾਈ ਦਾ, ਜਿੱਦਾਂ ਰੋਡ ਇਹ ਸੀ, ਇਹ ਰੋਡ ਨੂੰ ਸਾਰਾ ਨੇਪਰੇ ਚਾੜ੍ਹਿਆ। ਇਹ ਪ੍ਰੋਜੈਕਟ ਜਿੰਨੇ ਸਾਰੇ ਹੋਏ ਆ, ਇਹ ਸਾਰੇ ਮੇਰੇ ਵੀਰ ਵੱਧ ਚੜ੍ਹ ਕੇ ਸਾਰਿਆਂ ਨੇ ਲੋਕ ਭਲਾਈ ਦੇ ਬਾਪੂ ਮੰਡਲ ਦੇ ਕੀਤੇ, ਜਿਨ੍ਹਾਂ ਦੇ ਵਿੱਚੋਂ ਸਾਰਿਆਂ ਤੋਂ ਵੱਧ ਚੜ੍ਹ ਕੇ ਇਸ ਵਕਤ ਜਿਹੜੇ ਸਹਿਯੋਗ ਕਰਦੇ ਆ, ਮੇਰੇ ਨਾਲ ਇਹਦੇ ਪਿੱਛੇ ਖੜ੍ਹੇ ਆ ਭਾਜੀ ਜਤਿੰਦਰ ਸ਼ਰਮਾ ਜੀ ਆ। ਇਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਕੋਈ ਵੀ ਭਲੇ ਦਾ ਕੰਮ ਹੋਵੇ, ਜਿੱਦਾਂ ਅੱਜ ਵੀ ਸੀ, ਜਿੱਦਾਂ ਇਹਨਾਂ ਨੇ ਅੱਜ ਮੂਰਤੀ ਸਥਾਪਨਾ ਕੀਤੀ ਆ ਉੱਥੇ ਸ਼ਿਵਬਾੜੀ ਦੇ ਵਿੱਚ, ਉਹ ਵੀ ਅੱਜ ਲੋਕਾਂ ਨੂੰ ਸ਼ਰਧਾ ਭਾਵਨਾ ਦੇ ਨਾਲ ਹੋਰ ਜੋੜਿਆ। ਬਾਬਾ ਬਾਲਕ ਨਾਥ ਜੀ ਦੀ ਮੂਰਤੀ ਦਾ ਉੱਥੇ ਲੰਗਰ ਕੀਤਾ ਲੋਕਾਂ ਲਈ, ਗਰੀਬਾਂ ਵਾਸਤੇ। ਵੱਡਾ ਉਪਰਾਲਾ ਸੀ ਔਰ ਹਰ ਉਪਰਾਲੇ ਦੇ ਵਿੱਚ ਸਾਥ ਦਿੰਦੇ ਆ ਔਰ ਸਹਿਯੋਗ ਦਿੰਦੇ ਆ। ਲੋਕ ਭਲਾਈ ਮੈਂਬਰ ਦੇ ਆਪਣੇ ਘਰ ਦੇ ਵਿੱਚੋਂ ਪੈਸਾ ਜੋ ਲੋਕ 5-5 ਪੈਸੇ, 10-10 ਰੁਪਈਏ ਕਰਕੇ, 500 ਰੁਪਈਆ ਮਹੀਨੇ ਦਾ ਇਕੱਠਾ ਕਰਕੇ ਜੋ ਸਹਿਯੋਗ ਕਰਦੇ ਆ, ਮੈਂ ਕਹਿ ਨਹੀਂ ਸਕਦਾ ਕਿ ਉਹ ਆਪਣੇ ਕਿੰਨਾ ਸ਼ਰਧਾ ਦੇ, ਕਿੰਨੇ ਮਨ ਦੇ ਨਾਲ, ਭਾਵਨਾ ਨਾਲ ਔਰ ਇਸ ਉਮਰ ਦੇ ਵਿੱਚ ਆ ਕੇ ਇਹ ਭਾਵਨਾ ਲੈ ਕੇ ਹੱਥੀਂ ਕੰਮ ਕਰਦੇ ਆ। ਮੈਂ ਉਹਨਾਂ ਸਾਰਿਆਂ ਦਾ ਦਰਜਾ ਬਦਰਜਾ ਮੇਰੇ ਨਾਲ ਜੁੜੇ ਮੈਂਬਰਾਂ ਦਾ ਮੈਂ ਬਹੁਤ ਹੀ ਧੰਨਵਾਦੀ ਹਾਂ। ਜੋ ਅੱਜ ਦਾ ਵੀ ਪ੍ਰੋਗਰਾਮ ਉਹ ਕਰ ਰਹੇ ਆ, ਬੜਾ ਹੀ ਸ਼ਲਾਘਾਯੋਗ ਆ, ਸਾਰਿਆਂ ਦੇ ਸਾਹਮਣੇ ਹੋਵੇਗਾ। ਵਾਹਿਗੁਰੂ ਖਾਲਸਾ।
ਹਾਂਜੀ, ਅੱਜ ਕੇਐਲ ਚਾਂਦ ਵੈਲਫੇਅਰ ਟਰਸਟ ਰਜਿਸਟਰਡ UK team ਵੱਲੋਂ ਅੱਜ ਬਹੁਤ ਹੀ ਲੋੜਵੰਦ ਜੋ ਸਾਡੇ ਅੰਕਲ ਜੀ ਆਦਰਸ਼ ਨਗਰ ਤੋਂ ਹੈਗੇ ਸੀ, ਸਾਡੀ ਸੰਸਥਾ ਨੂੰ ਉਹਨਾਂ ਨੇ ਅਪੀਲ ਕੀਤੀ ਸੀਗੀ ਵੀ ਟਰਾਈਸਾਈਕਲ ਦੀ ਜ਼ਰੂਰਤ ਹੈਗੀ ਆ। ਅੱਜ ਸਾਰੇ ਸਾਡੇ ਟਰਸਟ ਦੇ ਮੈਂਬਰ ਜਿਹੜੇ ਹੈਗੇ ਆਪਣੇ ਕਰ ਕਮਲਾਂ ਨਾਲ ਇਹਨਾਂ ਲੋੜਵੰਦਾਂ ਨੂੰ ਆਪਾਂ ਟਰਾਈਸਾਈਕਲ ਜਿਹੜੀ ਭੇਟ ਕਰ ਰਹੇ ਹੈਗੇ ਆ। ਅੱਜ ਫਰੈਂਡਸ ਕਲੋਨੀ ਵਿੱਚ ਇੱਕ ਸਾਦਾ ਤੇ ਪ੍ਰਭਾਵਸ਼ਾਲੀ ਪ੍ਰੋਗਰਾਮ ਜੋ ਹੈ ਲੋਕ ਭਲਾਈ ਬਾਪੂ ਮੰਡਲ ਵੱਲੋਂ ਕਰਵਾਇਆ ਜਾ ਰਿਹਾ ਆ ਤੇ ਇਹਨਾਂ ਨੇ ਵੀ ਸਾਨੂੰ ਪ੍ਰੋਗਰਾਮ ਤੇ ਇਨਵਾਈਟ ਕੀਤਾ ਸੀਗਾ ਤੇ ਅਸੀਂ ਕਿਹਾ ਸੀ ਆਪਾਂ ਰਲ ਕੇ ਪ੍ਰੋਜੈਕਟ ਕਰ ਲੈਂਦੇ ਹੈਗੇ ਸਾਰੇ ਨਾਲ। ਤਾਂ ਇਹ ਅੰਕਲ ਹੋਣਾਂ ਨੂੰ ਆਪਾਂ ਟਰਾਈਸਾਈਕਲ ਭੇਟ ਕੀਤੀ ਹੈ। ਇਹਦੇ ਵਿੱਚ ਜਿਹੜੇ ਵੀ ਸਾਡੇ ਸਾਥੀਆਂ ਨੇ, ਸੰਗੀ ਸਾਥੀਆਂ ਨੇ ਸਾਡਾ ਸਹਿਯੋਗ ਕੀਤਾ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹੈਗਾ ਆ। ਦੇਸਾਂ ਪ੍ਰਦੇਸਾਂ ਜੋ ਵੀ ਸਾਨੂੰ ਸਹਿਯੋਗ ਕਰਦੇ ਹੈਗੇ ਆ ਤੇ ਵਿਸ਼ੇਸ਼ ਤੌਰ ਤੇ ਮੈਂ ਇੱਥੇ ਜੋ ਪ੍ਰੈਸ ਮੀਡੀਆ ਤੋਂ ਪਹੁੰਚੇ ਹੈਗੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਮਿਹਰਬਾਨੀ ਆ। ਇਹ ਜੋ ਲੋਕ ਭਲਾਈ ਦੇ ਕਾਰਜ ਹੈਗੇ ਆ, ਇਹ ਸਭ ਭੈਣਾਂ ਭਰਾਵਾਂ ਨੂੰ ਆਪਣਾ ਨੂੰ ਰਲ ਮਿਲ ਕੇ ਇਹ ਦਸਾਂ ਨੌਹਾਂ ਦੀ ਕਿਰਤ ਕਮਾਈ 'ਚ ਜੋ ਬਣਦਾ ਸਰਦਾ ਹਿੱਸਾ ਪਾ ਕੇ ਆਪਾਂ ਨੂੰ ਨੇਪਰੇ ਚਾੜ੍ਹਨੇ ਚਾਹੀਦੇ ਹੈਗੇ ਆ। ਤੇ ਮੈਂ ਇਹੀ ਕਾਮਨਾ ਕਰਦਾ ਹੋਇਆ ਸਾਰਿਆਂ ਦਾ ਭਲਾ ਮੰਗਦਾ। ਧੰਨਵਾਦ, ਬਹੁਤ ਮਿਹਰਬਾਨੀ।
ਮੰਡਲ ਲੋਕ ਭਲਾਈ, ਉਹਨਾਂ ਵੱਲੋਂ ਲੋਕ ਭਲਾਈ ਬਾਪੂ ਮੰਡਲ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਨੇਕ ਕਾਰਜ ਕੀਤਾ ਗਿਆ, ਮੰਚ ਤੇ ਬੈਠੇ ਬਹੁਤ ਹੀ ਸਾਡੇ ਸਤਿਕਾਰਕ ਮਲਕੀਤ ਸਿੰਘ ਰੋਤਰਾ ਸਾਹਿਬ, ਮੇਰੇ ਵੱਡੇ ਭਾਈ ਸਾਹਿਬ ਗੁਰਦੀਪ ਸੈਣੀ ਜੀ, ਸਨੀ ਮਰਵਾਹਾ ਜੀ, ਮੇਰੀ ਪਾਰਟੀ ਦੇ ਸੂਬੇਦਾਰ ਸਾਹਿਬ, ਆਂਟੀ ਬੈਠੇ ਰਘਬੀਰ ਕੌਰ ਜੀ, ਅਮਰੀਕ ਭਾਜੀ, ਜਤਿੰਦਰ ਸਾਹਿਬ ਤੇ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ, ਮਹੱਲਾ ਨਿਵਾਸੀ ਸੋਹਣ ਸਿੰਘ ਜੀ, ਸੁਖਪਾਲ ਸਿੰਘ ਜੀ, ਤਰਲੋਚਨ ਸਿੰਘ ਜੀ, ਨਰਿੰਦਰ ਸਿੰਘ ਜੀ, ਬਲਦੇਵ ਸਿੰਘ ਜੀ, ਸੁਖਦੇਵ ਜੀ, ਰਮਨ ਜੀ, ਸੰਜੀਵ ਸ਼ਰਮਾ ਜੀ, ਅਮਰੀਕ ਭਾਈ ਦਾ ਮੈਂ ਪਹਿਲਾਂ ਹੀ ਨਾਮ ਲੈ ਚੁੱਕਿਆ। ਆਈਆਂ ਸਾਡੀਆਂ ਸਾਰੀਆਂ ਮਾਵਾਂ, ਬਜ਼ੁਰਗ ਤੇ ਸਾਰੇ ਸੂਝਵਾਨ ਸਾਡੇ ਵੋਟਰ ਸਾਰੇ ਆਏ ਨੇ। ਸਾਰੇ ਸਾਹਿਬਾਨਾਂ ਨੂੰ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹਾ ਗਿਆ ਕਿਉਂਕਿ ਆਪਣੇ ਸਰਮਾਏ ਵਿੱਚੋਂ ਸੇਵਾ ਕੱਢ ਕੇ, ਚਾਹੇ ਉਸ ਨੂੰ ਦਸਵਾਂਝ ਕਹੀਏ, ਸਾਨੂੰ ਗੁਰੂ ਸਾਹਿਬਾਨਾਂ ਨੇ ਹਮੇਸ਼ਾ ਇਹ ਹੁਕਮ ਕੀਤਾ, ਦੂਸਰੇ ਕਿਸੇ ਵਿਅਕਤੀ ਦੀ ਮਦਦ ਕਰ ਪਾਉਣਾ, ਜੋ ਇਹ ਮਨ ਦੀ ਸੰਤੁਸ਼ਟੀ ਹੁੰਦੀ ਹੈ। ਮੈਂ ਜੀ ਬੜੀ ਗੱਲ ਕਹਿੰਦਾ ਹੁੰਦਾ, ਇਨਸਾਨ ਕੋਲ ਚਾਹੇ ਕਿੰਨਾ ਮਰਜ਼ੀ ਪੈਸਾ, ਕਿੰਨੀ ਮਰਜ਼ੀ ਸ਼ੋਹਰਤ ਆ ਜਾਏ, ਚਾਹੇ ਅਸੀਂ ਸੋਨੇ ਦੀਆਂ ਪਲੇਟਾਂ 'ਚ ਵੀ ਖਾਣ ਲੱਗ ਪਈਏ, ਪਰ ਜੋ ਮਨ ਦੀ ਸ਼ਾਂਤੀ, ਜੋ ਮਨ ਦੀ ਸੰਤੁਸ਼ਟੀ ਹੁੰਦੀ ਹੈ ਨਾ, ਉਹ ਦੂਜੇ ਦੀ ਮਦਦ ਕਰਕੇ ਮਿਲਦੀ ਹੈ। ਉਸ ਤੋਂ ਪੈਸਾ ਤੁਹਾਡੇ ਅੰਦਰ ਖੁਸ਼ੀ ਨਹੀਂ ਭਰ ਸਕਦਾ ਕਦੀ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇਹ ਸੇਵਾ ਕਰ ਰਹੇ ਹੋ। ਪਰਮਾਤਮਾ।